ਧੁੰਦ ਦੇ ਕਹਿਰ ਦੇ ਨਾਲ ਜਿਹੜੇ ਹਾਦਸੇ ਨੇ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਗੱਲ ਕਰਨ ਜਾ ਰਹੇ ਹਾਂ ਬਰਨਾਲਾ ਲੁਧਿਆਣਾ ਰਾਸ਼ਟਰੀ ਰਾਜਮਾਰਗ ਤੇ ਅੱਜ ਵੱਧਦੀ ਧੁੰਦ ਕਾਰਨ ਬਰਨਾਲਾ ਤੋਂ ਲੁਧਿਆਣਾ ਜਾ ਰਹੀ ਇੱਕ ਸਰਕਾਰੀ ਪੀਆਰਟੀਸੀ ਦੀ ਬੱਸ ਇੱਟਾਂ ਨਾਲ ਭਰੀ ਇੱਕ ਟਰੈਕਟਰ ਟਰਾਲੀ ਨਾਲ ਜਾ ਟਕਰਾਈ ਹੈ। ਇਸ ਤੋਂ ਬਾਅਦ ਪਿੱਛੇ ਆ ਰਹੇ ਵਾਹਨ, ਟਰੱਕ ਅਤੇ ਹੋਰ ਗੱਡੀਆਂ ਵੀ ਇੱਕ ਦੂਜੇ ਨਾਲ ਟਕਰਾ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਾਹਨ ਤਾਂ ਨੁਕਸਾਨੇ ਹੀ ਗਏ ਨੇ ਤੇ ਇਸ ਦੇ ਨਾਲ ਹੀ ਇੱਕ ਅਨੁਪ੍ਰਿਆ ਕੌਰ ਨਾਮਕ ਲੜਕੀ, ਜੋ ਕਿ ਜ਼ਿਲ੍ਹਾ ਸੰਗਰੂਰ ਦੇ ਸ਼ੇਰਪੁਰ ਪਿੰਡ ਖੇੜੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ, ਤੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਉਹ ਲੁਧਿਆਣਾ ਜ਼ਿਲ੍ਹੇ ਦੇ ਰਾਏਕੋਟ ਸ਼ਹਿਰ ਦੇ ਕਾਲਜ ਵਿੱਚ ਲੈਕਚਰਾਰ ਸੀ ਅਤੇ ਡਿਊਟੀ ਤੇ ਜਾ ਰਹੀ ਸੀ, ਜਿਸ ਦੀ ਮੌਕੇ ਤੇ ਮੌਤ ਹੋ ਗਈ। ਇਸ ਵੱਡੇ ਹਾਦਸੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਕੁਝ ਮਰੀਜ਼ਾਂ ਨੂੰ ਮੌਕੇ ਤੇ ਨਿੱਜੀ ਹਸਪਤਾਲ ਵੀ ਭੇਜਿਆ ਗਿਆ। ਘਟਨਾ ਦੀ ਜਾਂਚ ਕਰ ਰਹੀ ਪੁਲਿਸ ਮੌਕੇ ਤੇ ਮੌਜੂਦ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਧੁੰਦ ਨੂੰ ਜਿਹੜਾ ਕਿ ਹਾਦਸੇ ਦਾ ਕਾਰਨ ਦੱਸਿਆ ਤੇ ਇੱਕ ਔਰਤ ਦੀ ਮੌਤ ਦੀ ਪੁਸ਼ਟੀ ਵੀ ਕੀਤੀ ਹੈ। ਮੌਕੇ ਤੇ ਮੌਜੂਦ ਜ਼ਖਮੀ ਪੀੜਤਾਂ ਨੇ ਵੀ ਹਾਦਸੇ ਦਾ ਕਾਰਨ ਵੱਧ ਰਹੀ ਧੁੰਦ ਨੂੰ ਹੀ ਦੱਸਿਆ ਹੈ।
ਪ- ਅਮ ਪੱਖੋਂ ਤੋਂ ਰਾਏਕੋਟ ਨੂੰ ਜਾ ਰਹੇ ਸੀ। ਵਜੀਦ ਦੇ ਕੋਲੇ ਇੱਟਾਂ ਦੀ ਟਰਾਲੀ 'ਚ ਬੱਸ ਸਟੈਂਡ ਵੱ- ਉਹ ਵੱਜੀ, ਬੱਸ ਵੱਜੀ। ਉਸ ਤੋਂ ਬਾਅਦ ਪਿੱਛੋਂ ਸਵਿਫਟ ਗੱਡੀ ਆ ਗਈ, ਘੋੜਾ ਆ ਗਿਆ ਤੇ ਦੋ ਪੰਜ ਚਾਰ ਗੱਡੀਆਂ ਪਿਛਲੇ ਬੈਕ ਸਾਈਡ ਤੋਂ ਵੱਜੀਆਂ ਨੇ। ਸੱਟਾਂ ਕਾਫੀ ਬੰਦਿਆਂ ਦੇ ਸੱਟਾਂ ਵੱਜੀਆਂ ਹੋਈਆਂ ਨੇ ਤੇ ਧੁੰਦ ਦਾ ਕਾਰਨ ਹੈ ਜੀ।
ਕੀ ਲੱਗਦਾ ਕਾਰਨ ਧੁੰਦ ਦਾ ਕਾਰਨ ਲੱਗਦਾ ਜੀ?
ਇਸ ਇਹ ਪਿੰਡ ਥਾਣਾ ਠੁੱਲੀਵਾਲਾ ਤੇ ਪਿੰਡ ਵਜੀਦਕੇ ਦੇ ਕੋਲ ਅੱਜ ਸਵੇਰੇ ਧੁੰਦ ਦੇ ਕਾਰਨ ਇੱਕ ਹਾਦਸਾ ਹੋਇਆ ਗਾ ਤੇ ਹਾਦਸੇ ਦੇ ਵਿੱਚ ਬੱਸ, ਟਰਾਲੀ ਤੇ ਟਰਾਲੇ ਦੇ ਵਿੱਚ ਟੱਕਰ ਹੋਈ ਹੈਗੀ। ਇਹਦੇ ਵਿੱਚ ਕਈ ਵਿਅਕਤੀ ਜ਼ਖਮੀ ਹੋਏ ਨੇਗੇ। ਇੱਕ ਲੜਕੀ ਹੈਗੀ ਅਹ ਜਿਹੜੀ ਡੈੱਡ ਬੋਡੀ ਹੈਗੀ, ਉਹ ਸਿਵਲ ਹਸਪੀਟਲ ਬਰਨਾਲਾ ਦੇ ਵਿੱਚ ਰਖਾਈ ਗਈ ਹੈਗੀ, ਜਿਹਦਾ ਹਜੇ ਕੋਈ ਨਾਂ ਪਤਾ ਨਹੀਂ ਪਤਾ ਲੱਗਿਆ। ਤੇ ਛੇ ਸੱਤ ਕੁ ਜਿਹੜੇ ਵਿਅਕਤੀ ਨੇਗੇ ਉਹ ਆਪਣੇ ਸਿਵਲ ਹਸਪੀਟਲ ਬਰਨਾਲਾ ਦਾਖਲ ਹੋਏ ਨੇ ਤੇ ਕੁਝ ਕੁ ਵਿਅਕਤੀ ਨੇਗੇ ਜਿਹੜੇ ਉਹ ਆਪਣਾ ਪ੍ਰਾਈਵੇਟ ਤੌਰ ਤੇ ਇਲਾਜ ਕਰ ਰਹੇ ਨੇ। ਬਾਕੀ ਹਜੇ ਜਾਂਚ ਜਾਰੀ ਹੈਗੀ, ਕਰ ਰਹੇ ਹੈਗੇ, ਜਿਵੇਂ ਵੀ ਹੋਏਗੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਨਹੀਂ, ਹਜੇ ਤੱਕ ਤਾਂ ਜੀ ਧੁੰਦ ਦੇ ਕਾਰਨ ਇਹ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ, ਬਾਕੀ ਤਫਤੀਸ਼ ਕਰ ਰਹੇ ਹੈਗੇ। ਹਾਂਜੀ ਹਾਂਜੀ, ਉਹਨਾਂ ਨੂੰ ਪਾਸੇ ਹਟਾ ਕੇ ਅਸੀਂ ਸਾਰਾ ਰੋਡ ਕਲੀਅਰ ਕੀਤਾ ਗਾ ਤੇ ਰੋਡ ਕਲੀਅਰ ਕਰਕੇ ਉਹਨਾਂ ਨੂੰ ਵਹੀਕਲਸ ਨੂੰ ਕਬਜ਼ੇ ਦੇ ਵਿੱਚ ਵੀ ਲੈ ਰਹੇ ਹਾਂ। ਨਹੀਂ ਜੀ, ਉੱਥੇ ਫਿਲਹਾਲ ਕੋਈ ਕੈਮਰਾਜ਼ ਨਹੀਂ ਹੈਗੇ ਰੋਡ ਦੇ ਉੱਤੇ, ਬਾਕੀ ਸੰਘਣੀ ਧੁੰਦ ਹੈਗੀ ਤੇ ਰੋਡ ਦੇ ਉੱਤੇ ਉਸ ਕੈਮਰਾ ਵਗੈਰਾ ਨਹੀਂ ਹੈਗਾ ਵੀ ਜਿਹਦੇ ਵਿੱਚੋਂ ਫੁਟੇਜ ਆ ਸਕੇ ਕੋਈ।